ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਦੇਖ ਲਓ ਜੀ, ਆਪਣੇ ਕੋਲੇ ਲਸਣ ਆ ਚੁੱਕਿਆ, ਪੂਰਾ ਵਧੀਆ ਟੌਪ ਦੀ ਕੁਆਲਿਟੀ ਆ, ਪੂਰਾ ਵਧੀਆ ਮੋਟਾ ਲਸਣ ਆ, ਕੋਈ ਇਹਦੇ ਵਿੱਚ ਖਰਾਬ ਦਾਣਾ ਨਹੀਂ, ਕੋਈ ਇਹਦੇ ਵਿੱਚ ਫੋਲਕ ਨਹੀਂ, ਕੋਈ ਇਹਦੇ ਵਿੱਚ ਡੰਡੀ ਕੁਛ ਨਹੀਂ ਹੈ, ਬਿਲਕੁਲ ਸਾਫ ਸੁਥਰਾ ਪੂਰਾ ਵਧੀਆ ਮੋਟਾ। ਇੱਕ ਇੱਕ ਗੱਠਾ ਜਿਹੜਾ ਲਸਣ ਦਾ ਤਕਰੀਬਨ ਐਵਰੇਜ ਜਿਹੜੀ ਆ ਉਹ ਅੱਸੀ ਤੋਂ ਪਚਾਸੀ, ਸੱਤਰ, ਪਝੱਤਰ ਗ੍ਰਾਮ ਤੋਂ ਪਲੱਸ ਪੈ ਰਿਹਾ ਵਾ। ਕੋਈ ਕੋਈ ਗੱਠਾ ਜਿਹੜਾ ਉਹ ਸੌ ਇੱਕ ਸੌ ਦਸ ਗ੍ਰਾਮ ਦਾ ਵੀ ਹੈਗਾ ਵਾ ਤੇ ਐਵਰੇਜ ਸੱਤਰ ਅੱਸੀ ਗ੍ਰਾਮ ਦਾ ਗੱਠਾ ਸਾਰਾ ਹੈਗਾ। ਪੂਰਾ ਵਧੀਆ ਮੋਟਾ ਗੱਠਾ ਵਾ ਲਸਣ ਦਾ, ਪੂਰੀ ਟੌਪ ਦੀ ਕੁਆਲਿਟੀ ਹੈ, ਕਿਉਂਕਿ ਆਪਾਂ ਪਹਿਲੇ ਦਿਨ ਤੋਂ ਹੀ ਕਦੇ ਵੀ ਕੁਆਲਿਟੀ ਦੇ ਨਾਲ ਕੋਈ ਵੀ ਕੰਪਰੋਮਾਈਜ਼ ਨਹੀਂ ਕੀਤਾ। ਸੋ ਬਹੁਤ ਵਧੀਆ ਆਪਣੇ ਕੋਲੇ ਲਸਣ ਜਿਹੜਾ ਆ ਚੁੱਕਿਆ। ਸੋ ਇਹ ਤੁਸੀਂ ਆਪਣੇ ਕੋਲੋਂ ਖਰੀਦ ਸਕਦੇ ਹੋ। ਹੋਰ ਵੀ ਆਈਟਮਾਂ ਤੁਹਾਨੂੰ ਦੋ ਤਿੰਨ ਦਿਖਾਉਨੇ, ਵੀਡੀਓ ਬਾਹਲੀ ਲੰਬੀ ਨਹੀਂ ਬਣਾਉਣੀ, ਦੋ ਕੁ ਮਿੰਟ ਤੁਸੀਂ ਰੁਕਿਓ, ਉਹ ਵੀ ਆਪਾਂ ਤੁਹਾਨੂੰ ਦਿਖਾ ਦਈਏ। ਕੁਆਂਟੀਟੀ ਆਪਣੇ ਕੋਲ ਤਾਂ ਵਾਧੂ ਆ ਜੀ। ਕੁਆਂਟੀਟੀ ਤੁਸੀਂ ਲਸਣ ਦੀ ਜਿੰਨੀ ਮਰਜ਼ੀ ਤੁਸੀਂ ਲੈ ਸਕਦੇ ਹੋ, ਪੰਜ ਕਿਲੋ, ਦਸ ਕਿਲੋ ਕਿਸੇ ਨੇ ਵੀ ਲੈਣਾ। ਦੇਖੋ ਤੁਸੀਂ ਐਨ ਪੂਰੀ ਗੱਠਾ ਦੇਖੋ ਤੁਸੀਂ ਲਸਣ ਦਾ, ਪੂਰਾ ਟੌਪ ਦੀ ਕੁਆਲਿਟੀ ਆ। ਸੋ ਆਪਣੀ ਕੋਸ਼ਿਸ਼ ਇਹੀ ਹੁੰਦੀ ਆ ਵੀ ਆਪਾਂ ਆਪਣੇ ਗਾਹਕਾਂ ਨੂੰ ਹਨਾ ਵਧੀਆ ਤੋਂ ਵਧੀਆ ਸਾਫ਼ ਸੁਥਰੀ ਚੀਜ਼ ਦਈਏ, ਕਿਉਂਕਿ ਕੋਸ਼ਿਸ਼ ਆਪਣੀ ਸਿਰਫ ਇਹੀ ਆ ਵੀ ਵਧੀਆ ਤੇ ਸਾਫ਼ ਸੁਥਰਾ। ਬਾਕੀ ਅਦਰਕ ਆ, ਅਦਰਕ ਵੀ ਤੁਸੀਂ ਦੇਖ ਲਓ ਆਪਣੇ ਕੋਲੇ ਪਿਆ, ਆ ਲਓ ਅਦਰਕ ਵੀ ਐਨ ਪੂਰਾ ਵਧੀਆ ਮੋਟਾ ਅਦਰਕ ਆ, ਪੂਰਾ ਵਧੀਆ ਸਾਫ਼ ਸੁਥਰਾ, ਤੇ ਇਹਦੀ ਵੀ ਕੁਆਂਟੀਟੀ ਆਪਣੇ ਕੋਲ ਵਧੀਆ ਹੈਗੀ ਆ। ਸੋ ਇਹਦੇ ਨਾਲ ਆਪਣੇ ਕੋਲੇ ਤੁਹਾਨੂੰ ਦਿਖਾ ਦਈਏ ਅੰਬ। ਅੰਬ ਵੀ ਦੋਸਤੋ ਆਪਾਂ ਪੂਰਾ ਵਧੀਆ ਟੌਪ ਦੀ ਕੁਆਲਿਟੀ ਆ, ਬਹੁਤ ਵਧੀਆ ਠੋਸ ਅੰਬ ਆ, ਪੂਰਾ ਵਧੀਆ, ਕੋਈ ਪੋਲਾ ਨਹੀਂ ਦਾਣਾ, ਸਾਰੇ ਦਾਣੇ ਵਧੀਆ। ਪਰ ਅੰਬ ਦੇ ਵਿੱਚ ਕੁਆਂਟੀਟੀ ਆਪਣੇ ਕੋਲ ਥੋੜੀ ਆ, ਦੋ ਕੁ ਕਰੇਟ ਹੀ ਆਏ ਆ, ਕਿਉਂਕਿ ਇਹ ਸੌਦਾ ਨਾਲ ਦੀ ਨਾਲ ਲੈਣ ਵਾਲਾ ਹੁੰਦਾ। ਸੋ ਇਹਦੇ ਵਿੱਚ ਆਪਣੇ ਕੋਲੇ ਦੋ ਕਰੇਟ ਹੈਗੇ ਨੇ ਤੇ ਵੀਡੀਓ ਆਪਾਂ ਅੱਜ ਪਾਉਂਦੇ ਆ। ਅੱਜ ਤਕਰੀਬਨ ਤਰੀਕ ਅੱਠ ਅੱਠ ਤਰੀਕ ਹੋ ਗਈ ਅੱਜ, ਅੱਠ ਜੁਲਾਈ। ਸੋ ਅੰਬ ਵੀ ਤੁਸੀਂ ਆਪਣੇ ਕੋਲੋਂ ਲੈ ਸਕਦੇ ਹੋ, ਆਪਣੇ ਕੋਲ ਇਸ ਟਾਈਮ ਇਹ ਹੈਗੇ ਨੇ। ਸੋ ਅਰਬੀ ਅਰਬੀ ਵੀ ਤੁਸੀਂ ਦੇਖ ਲਓ, ਅਰਬੀ ਆਪਣੇ ਕੋਲ ਹੈਗੀ ਆ। ਤੇ ਇਹ ਆਪਣਾ ਦਿਖਾਉਣ ਦਾ ਮਕਸਦ ਇਹੀ ਸੀ ਨਾ, ਕਈ ਵੀਰ ਕਹਿੰਦੇ ਯਾਰ ਪਿੰਡਾਂ ਦੇ ਵਿੱਚੋਂ ਸਮਾਨ ਵਧੀਆ ਨਹੀਂ ਮਿਲਦਾ ਤੇ ਸ਼ਹਿਰਾਂ ਨੂੰ ਸ਼ਹਿਰ ਤੋਂ ਵਧੀਆ ਮਿਲਦਾ। ਨਹੀਂ, ਪਰ ਇਦਾਂ ਦੀ ਗੱਲ ਨਹੀਂ, ਪਿੰਡਾਂ ਤੋਂ ਹੀ ਮਾਲ ਸ਼ਹਿਰਾਂ 'ਚ ਜਾਂਦਾ ਤੇ ਸ਼ਹਿਰਾਂ ਤੋਂ ਹੀ ਪਿੰਡਾਂ 'ਚ ਆਉਂਦਾ, ਇਹ ਸਰਕਲ ਇਦਾਂ ਚੱਲਦਾ ਰਹਿੰਦਾ। ਸੋ ਆਹ ਦੇਖੋ ਤੁਸੀਂ, ਬਾਕੀ ਆ ਪਿਆਜ਼ ਆਪਣੇ ਕੋਲੇ ਹੁੰਦੇ ਨੇ, ਆ ਨਿੰਬੂ ਦੇਖ ਲਓ, ਨਿੰਬੂ ਵੀ ਪੂਰੇ ਵਧੀਆ ਟੌਪ ਦੀ। ਮੇਨ ਗੱਲ ਇਹ ਹੈ ਵੀ ਸਾਈਜ਼ ਦੇਖੋ ਤੁਸੀਂ, ਹਰ ਇੱਕ ਚੀਜ਼ ਦਾ ਜਿਹੜਾ ਸਾਈਜ਼ ਆ, ਨਿੰਬੂ ਦਾ ਵੀ, ਅੰਬ ਦਾ ਵੀ ਹਨਾ, ਤੇ ਪਿਆਜ਼ ਦਾ ਸਾਈਜ਼ ਲਾ ਲਓ ਤੁਸੀਂ ਤੇ ਲਸਣ ਦਾ ਦੇਖ ਲਓ ਤੁਸੀਂ, ਮਤਲਬ ਸਾਈਜ਼ ਆ ਜਿਹੜਾ ਗੱਠਾ ਉਹ ਪੂਰਾ ਵਧੀਆ ਮੋਟਾ ਗੱਠਾ ਵਾ। ਤੇ ਵੱਡੀ ਗੱਲ ਇਹ ਹੈ ਵੀ ਸਫਾਈ ਦੇਖੋ ਤੁਸੀਂ, ਐਨ ਪੂਰਾ ਛਾਂਟੀ ਕੀਤਾ ਕੀਤਾ ਹੋਇਆ ਮਾਲ ਹੁੰਦਾ। ਆਪਾਂ ਕਦੇ ਵੀ ਗਾਹਕ ਨੂੰ ਰਲਮਾ ਮਿਕਸ ਮਾਲ ਕਦੇ ਪਾਇਆ ਨਹੀਂ ਅੱਜ ਤੱਕ। ਗਾਹਕ ਨੂੰ ਲਿਫਾਫਾ ਫੜਾ ਦੇਣਾ ਵੀ ਆ ਲੈ ਵੀਰ, ਤੂੰ ਆਪਦੇ ਹੱਥ ਨਾਲ ਆਪੇ ਪਾ ਲਾ, ਚਾਹੇ ਪੰਦਰਾਂ ਮਿੰਟ ਲਾ ਕੇ ਗਾਹਕ ਆਪਦੀ ਮਰਜ਼ੀ ਨਾਲ ਪਾਵੇ। ਇਹ ਉਹ ਕੰਮ ਨਹੀਂ ਹੈਗਾ ਕਿ ਲੋ ਜੀ ਇਕੱਠਾ ਕਰਕੇ ਮਾਲ ਜਿਹਾ ਸਾਰਾ ਪਾਤਾ ਹਨਾ, ਤੇ ਉਹ ਕੰਮ ਨਹੀਂ ਹੈ। ਆਹ ਦੇਖ ਲਓ ਤੁਸੀਂ ਸਾਈਜ਼ ਦੇਖੋ ਤੁਸੀਂ ਪਿਆਜ਼ ਵੀ ਦਾ ਵੀ, ਤੇ ਗਾਹਕ ਆਪਦੀ ਮਰਜ਼ੀ ਨਾਲ ਯਾਰ ਜਿਵੇਂ ਚਾਹੇ ਕੱਲਾ ਕੱਲਾ ਦਾਣਾ ਚੁੱਕ ਕੇ ਜਿਵੇਂ ਮਰਜ਼ੀ ਪਾਓ, ਸਾਨੂੰ ਕੋਈ ਇਤਰਾਜ਼ ਨਹੀਂ। ਆਪਦੀ ਮਰਜ਼ੀ ਨਾਲ ਤੁਸੀਂ ਪੈਸੇ ਦੇਣੇ ਆ, ਤੁਸੀਂ ਆਪਦੀ ਮਰਜ਼ੀ ਨਾਲ ਚੀਜ਼ ਐਨ ਪੂਰੀ ਵਧੀਆ ਛਾਂਟ ਕੇ ਲੈ ਕੇ ਜਾਓ। ਵੈਸੇ ਤਾਂ ਸਾਡੀ ਛਾਂਟੀ ਪੂਰੀ ਵਧੀਆ ਲਾਈ ਹੁੰਦੀ ਆ, ਸਫਾਈ ਕੀ ਕਰਕੇ ਫੋਲਕ ਤੱਕ ਵੀ ਵਿੱਚੋਂ ਕੱਢਿਆ ਹੁੰਦਾ, ਫੋਲਕ ਵੀ ਵਿੱਚ ਛੱਡਦੇ ਨਹੀਂ ਅਸੀਂ ਬੋਰੀ ਦੇ। ਸੋ ਕਰੇਟ ਸਾਫ਼ ਸੁਥਰੇ ਕਰਕੇ ਭਰੇ ਹੁੰਦੇ ਆ, ਫਿਰ ਵੀ ਤੁਸੀਂ ਆਪਦੀ ਮਰਜ਼ੀ ਦੇ ਨਾਲ ਜਿਵੇਂ ਮਰਜ਼ੀ ਮਾਲ ਛਾਂਟੀ ਕਰਕੇ ਲਿਆ ਸਕਦੇ ਹੋ। ਦੋਸਤੋ, ਵੀਡੀਓ ਬਣਾਉਣ ਦਾ ਆਪਣਾ ਬਸ ਸਿਰਫ ਇਹੀ ਮਕਸਦ ਸੀਗਾ ਕਿ ਆਪਣੇ ਕੋਲੇ ਇਹ ਵੈਰਾਈਟੀਆਂ ਵੀ ਹੁੰਦੀਆਂ ਨੇ। ਸੋ ਮਾੜਾ ਮੋਟਾ ਸੀਜ਼ਨ ਦੇ ਹਿਸਾਬ ਦੇ ਨਾਲ ਚੀਜ਼ ਚੇਂਜ ਹੁੰਦੀ ਰਹਿੰਦੀ ਆ, ਜਿਵੇਂ ਦਾ ਮੌਸਮ ਹੁੰਦਾ ਮੌਸਮ ਦੇ ਹਿਸਾਬ ਦੇ ਨਾਲ ਆਪਣੇ ਕੋਲੇ ਜਿਹੜੀ ਵੈਰਾਈਟੀ ਆ ਉਹ ਥੋੜੀ ਬਹੁਤੀ ਚੇਂਜ ਹੁੰਦੀ ਰਹਿੰਦੀ ਆ। ਸੋ ਮੇਨ ਗੱਲ ਆਪਾਂ ਵੀਡੀਓ ਬਣਾਉਣ ਦਾ ਮਕਸਦ ਸਿਰਫ ਇਹੀ ਸੀਗਾ ਵੀ ਆਪਣੇ ਕੋਲ ਆਹ ਦੇਖ ਲਓ ਲਸਣ ਤੁਸੀਂ, ਸਫਾਈ ਦੀ ਗੱਲ ਆ ਵੀ ਸਾਫ਼ ਸੁਥਰਾ ਆਪਾਂ ਗਾਹਕ ਨੂੰ ਹਰ ਇੱਕ ਚੀਜ਼ ਪ੍ਰੋਵਾਈਡ ਕਰਵਾਉਣ ਦੀ ਕੋਸ਼ਿਸ਼ ਕਰੀਦੀ ਆ। ਸੋ ਦੋਸਤੋ, ਜੇ ਵੀਡੀਓ ਚੰਗੀ ਲੱਗਦੀ ਹੈ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਇਹਨਾਂ ਚੀਜ਼ਾਂ ਨੂੰ ਲੈਣ ਦੇ ਲਈ ਤੁਹਾਨੂੰ ਆਪਣੇ ਕੋਲ ਵਿਜ਼ਿਟ ਕਰਨਾ ਪਊਗਾ ਪਿੰਡ ਮੋਹੀ, ਧੰਨ ਗੁਰੂ ਨਾਨਕ ਸਟੋਰ ਪਿੰਡ ਮੋਹੀ। ਸੋ ਇੱਥੋਂ ਆ ਕੇ ਤੁਸੀਂ ਇਹਨਾਂ ਚੀਜ਼ਾਂ ਨੂੰ ਲਿਆ ਸਕਦੇ ਹੋ। ਸੋ ਦੁਬਾਰਾ ਫੇਰ ਦੱਸ ਦਈਏ ਕਿ ਜਿਵੇਂ ਅੰਬ ਹੋ ਗਿਆ, ਨਿੰਬੂ ਹੋ ਗਏ, ਇਹ ਚੀਜ਼ਾਂ ਆ ਜਾਂਦੀਆਂ ਨੇ, ਵਿਕ ਜਾਂਦੀਆਂ ਨੇ, ਸੌਦਾ ਚੱਲਦਾ ਰਹਿੰਦਾ। ਲਸਣ ਵਗੈਰਾ ਆਪਣੇ ਕੋਲ ਕੁਆਂਟੀਟੀ ਵਾਧੂ ਆ, ਇਹ ਤੁਸੀਂ ਜਦੋਂ ਮਰਜ਼ੀ ਲਿਆ ਸਕਦੇ ਹੋ। ਰੇਟ ਵੀ ਉੱਪਰ ਥੱਲੇ ਹੁੰਦੇ ਰਹਿੰਦੇ ਨੇ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।